ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵੈ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਜੁਗ ਹੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਸਤਿਗੁਰਾਂ ਦਾ ਅੱਜ ਚਾਰ ਸੌ ਇੱਕੀਵਾਂ ਪ੍ਰਕਾਸ਼ ਦਿਹਾੜਾ ਹੈ। ਸਤਿਗੁਰਾਂ ਦਾ ਪ੍ਰਕਾਸ਼ ਕਦੋਂ, ਕਿੱਥੇ ਅਤੇ ਕਿਸ ਸਥਾਨ ਤੇ ਕੀਤਾ ਗਿਆ, ਆਓ ਆਪਾਂ ਸੰਖੇਪ ਇਤਿਹਾਸ ਨੂੰ ਸਮਝਣ ਦਾ ਯਤਨ ਕਰਦੇ ਹਾਂ। ਸੋ ਸਾਧ ਸੰਗਤ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ, ਤਿਨਾਂ ਦਾ ਅੱਜ ਪ੍ਰਕਾਸ਼ ਦਿਹਾੜਾ ਹੈ। ਸਤਿਗੁਰਾਂ ਦਾ ਪ੍ਰਕਾਸ਼ ਇੱਕ ਸਤੰਬਰ ਸੰਨ ਸੋਲਾਂ ਸੌ ਚਾਰ ਈਸਵੀ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਹੁੰਦਾ ਹੈ, ਕੀਤਾ ਜਾਂਦਾ ਹੈ। ਸਾਧ ਸੰਗਤ ਜੀ, ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਸਤਿਗੁਰਾਂ ਦੇ ਲੜ ਗੁਰੂ ਸਾਹਿਬਾਨ ਨੇ ਸਾਨੂੰ ਲਾਇਆ। ਹੁਣ ਗੁਰੂ ਘਰ ਵਿੱਚ ਜਦੋਂ ਅਸੀਂ ਸ਼ੁਰੂ ਤੋਂ ਵੇਖਦੇ ਹਾਂ, ਜਿਸ ਨਿਰਮਲ ਪੰਥ ਨੂੰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਲਾਇਆ, ਭਾਈ ਗੁਰਦਾਸ ਜੀ ਕਹਿੰਦੇ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪਣਾ ਵੱਖਰਾ ਰਾਹ ਚਲਾਇਆ, ਨਿਰਮਲ ਪੰਥ ਚਲਾਇਆ। ਤੇ ਹੁਣ ਉਸ ਨਿਰਮਲ ਪੰਥ ਵਿੱਚ ਸਤਿਗੁਰਾਂ ਦੀ ਨਿਰਮਲ ਵਿਚਾਰਧਾਰਾ ਹੈ। ਸਿੱਖ ਪੰਥ ਦੀ ਵਿਚਾਰਧਾਰਾ ਦੂਜਿਆਂ ਨਾਲੋਂ ਅਲੱਗ ਹੈ। ਸਿੱਖ ਜਿਹੜਾ ਹੈ ਉਹ ਕਿਸੇ ਦੇਵੀ ਦੇਵਤੇ ਜਾਂ ਮੂਰਤੀ ਪੂਜਾ ਦਾ ਪੁਜਾਰੀ ਨਹੀਂ। ਸਿੱਖ ਕੇਵਲ ਤੇ ਕੇਵਲ ਸ਼ਬਦ ਦਾ ਪੁਜਾਰੀ ਹੈ। ਸ਼ੁਰੂ ਤੋਂ ਹੀ ਸਤਿਗੁਰਾਂ ਨੇ ਸਾਨੂੰ ਸ਼ਬਦ ਦੇ ਨਾਲ ਜੋੜਿਆ। ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਿਸ ਵਕਤ ਸੰਗਤ ਨੂੰ ਉਪਦੇਸ਼ ਕਰਦੇ ਨੇ, ਜਾਂ ਜਿਹੜੇ ਭੁੱਲੇ ਹੋਏ ਭਟਕੇ ਹੋਏ ਲੋਕ ਨੇ, ਆਪਣੇ ਸਹੀ ਰਸਤੇ ਤੋਂ ਖੁੰਝੇ ਹੋਏ ਨੇ, ਸਤਿਗੁਰਾਂ ਨੇ ਉਹਨਾਂ ਨੂੰ ਸ਼ਬਦ ਨਾਲ, ਸ਼ਬਦ ਦੀ ਕਰਾਮਾਤ ਦੇ ਨਾਲ ਸਿੱਧੇ ਰਸਤੇ ਦੇ ਉੱਪਰ ਲੈ ਕੇ ਆਂਦਾ। ਜਾਂ ਅਸੀਂ ਜਿਵੇਂ ਵੇਖ
ਇਤਿਹਾਸ ਵਿੱਚੋਂ
ਸੱਜਣ ਠੱਗ ਭਾਈ ਸੱਜਣ ਬਣ ਗਿਆ, ਭਾਈ ਕੌਡਾ ਬਣ ਗਿਆ, ਮਲਕ ਭਾਗੋ ਨੂੰ
ਕੌਡਾ ਬਣਾ ਦਿੱਤਾ। ਇੱਕ ਹੋਰ
ਇਤਿਹਾਸ ਜਾਣਦੇ ਹਾਂ, ਸਮਝਦੇ ਹਾਂ। ਉਹਨਾਂ ਨੂੰ ਜੋੜਿਆ ਕਿਵੇਂ, ਉਹਨਾਂ ਨੂੰ ਸਿੱਧੇ ਰਸਤੇ ਤੇ ਲਿਆਂਦਾ ਕਿਵੇਂ? ਸਤਿਗੁਰਾਂ ਨੇ ਸ਼ਬਦ ਦੇ ਨਾਲ। ਹੁਣ ਵੇਖੋ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਵੀ ਕਿਤੇ ਜਾਂਦੇ ਨੇ, ਉੱਥੇ ਸ਼ਬਦ ਦਾ ਉਪਦੇਸ਼ ਦਿੰਦੇ ਨੇ। ਤੇ ਜਦੋਂ ਸਤਿਗੁਰਾਂ ਦੀ ਸਿੱਧਾਂ ਦੇ ਨਾਲ ਵਿਚਾਰ ਵੀ ਹੁੰਦੀ ਹੈ ਤੇ ਸਿੱਧ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਵਾਲ ਕਰਦੇ ਨੇ, ਕਹਿੰਦੇ ਤੁਹਾਡਾ ਗੁਰੂ ਕੌਣ ਹੈ? ਅਸੀਂ ਸਿੱਧ ਗੋਸ਼ਟ ਬਾਣੀ ਦੇ ਵਿੱਚੋਂ ਸਵਾਲ ਵੀ ਪੜ੍ਹਦੇ ਹਾਂ ਤੇ ਸਤਿਗੁਰਾਂ ਦੇ ਉੱਤਰ ਵੀ ਪੜ੍ਹਦੇ ਹਾਂ। ਜਦੋਂ ਸਿੱਧ ਸਵਾਲ ਕਰਦੇ ਨੇ, ਸਿੱਧ ਕਹਿੰਦੇ ਨੇ ਤੁਹਾਡਾ ਗੁਰੂ ਕੌਣ ਹੈ, ਤੁਸੀਂ ਗੁਰੂ ਆਪਣਾ ਕਿਹਨੂੰ ਮੰਨਦੇ ਹੋ, ਤੁਹਾਡਾ ਇਸ਼ਟ ਕੌਣ ਹੈ? ਤੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਵਾਲ ਕਰਦੇ ਨੇ, ਕਵਣ ਗੁਰੂ ਜਿਸ ਕਾ ਤੂੰ ਚੇਲਾ? ਤੇ ਸਤਿਗੁਰੂ ਜੀ ਕਹਿੰਦੇ ਪਵਨ ਆਰੰਭ ਸਤਿਗੁਰ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਸਤਿਗੁਰੂ ਜੀ ਕਹਿੰਦੇ ਸ਼ਬਦ ਮੇਰਾ ਗੁਰੂ ਹੈ ਤੇ ਸੁਰਤ ਮੇਰੀ ਉਸ ਸ਼ਬਦ ਦਾ ਚੇਲਾ ਹੈ। ਹੁਣ ਵੇਖੋ ਸਾਧ ਸੰਗਤ ਜੀ, ਧੰਨ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੇਰਾ ਸ਼ਬਦ ਗੁਰੂ ਹੈ। ਸ਼ੁਰੂ ਤੋਂ ਹੀ ਸ਼ਬਦ ਦੇ ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ, ਸ਼ਬਦ ਨੂੰ ਹੀ ਗੁਰੂ ਜਿਹੜਾ ਉਹ ਆਖਿਆ। ਅਸੀਂ ਇਤਿਹਾਸ ਪੜ੍ਹਦੇ ਹਾਂ, ਕਿਤੇ ਵੀ ਸਤਿਗੁਰਾਂ ਨੇ ਆਪਣੇ ਦੇਹੀ ਦੇ ਨਾਲ, ਆਪਣੇ ਸਰੀਰ ਦੇ ਨਾਲ ਨਹੀਂ ਜੋੜਿਆ। ਸਤਿਗੁਰਾਂ ਆਖਿਆ ਸ਼ਬਦ ਨਾਲ ਜੁੜੋ, ਸ਼ਬਦ ਨਾਲ ਜੁੜ ਕੇ ਤੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਤੱਕ ਪਹੁੰਚਿਆ ਜਾ ਸਕਦਾ ਹੈ। ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਸਿੱਧਾਂ ਨੇ ਪੁੱਛਿਆ ਤੇ ਸਤਿਗੁਰਾਂ ਆਖਿਆ ਮੇਰਾ ਸ਼ਬਦ ਗੁਰੂ ਹੈ। ਫਿਰ ਕਹਿੰਦੇ ਸਿੱਧਾਂ ਨੇ ਜਦੋਂ ਵਿਚਾਰ ਹੁੰਦੀ ਸਿੱਧਾਂ ਨਾਲ ਤੇ ਸਿੱਧ ਕੀ ਕਰਦੇ ਨੇ, ਸਿੱਧ ਕਰਾਮਾਤਾਂ ਵੀ ਵਿਖਾਉਣੀਆਂ ਸ਼ੁਰੂ ਕਰ ਦਿੰਦੇ ਨੇ। ਸਿੱਧਾਂ ਨੇ ਬੜੀਆਂ ਕਰਾਮਾਤਾਂ ਵਿਖਾਈਆਂ। ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੇ ਤੁਸੀਂ ਵੀ ਕੋਈ ਕਰਾਮਾਤ ਦੱਸੋ। ਸਤਿਗੁਰੂ ਜੀ ਕਹਿੰਦੇ ਮੇਰੇ ਤੋਂ ਸੱਚੇ ਨਾਮ ਤੋਂ ਬਗੈਰ, ਗੁਰੂ ਦੇ ਸ਼ਬਦ ਤੋਂ ਬਗੈਰ ਹੋਰ ਕੋਈ ਵੀ ਕਰਾਮਾਤ ਜਿਹੜੀ ਉਹ ਨਹੀਂ ਹੈ। ਬਾਝੋਂ ਸੱਚੇ ਨਾਮ ਦੇ ਹੋਰ ਕਰਾਮਾਤ ਅਸਾਂ ਤੇ ਨਹੀਂ। ਸੱਚੇ ਨਾਮ ਤੋਂ ਬਗੈਰ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਮੇਰੇ ਕੋਲ ਕੋਈ ਵੀ ਜਿਹੜਾ ਉਹ ਕਰਾਮਾਤ ਨਹੀਂ। ਉਹਨਾਂ ਨੇ ਸਿੱਧਾਂ ਨੇ ਬੜੀਆਂ ਕਰਾਮਾਤਾਂ ਵਿਖਾਈਆਂ, ਪਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਟਿਕ ਕੇ ਬੈਠੇ ਰਹਿੰਦੇ ਨੇ ਤੇ ਸਤਿਗੁਰੂ ਅਖੀਰ ਵਿੱਚ ਸਿੱਧਾਂ ਦੀ ਮੰਡਲੀ ਨੂੰ ਜਿੱਤਦੇ ਨੇ। ਕਿਵੇਂ? ਭਾਈ ਗੁਰਦਾਸ ਜੀ ਕਹਿੰਦੇ, ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਿਰਾਲਾ। ਕਹਿੰਦੇ ਸ਼ਬਦ ਦੇ ਨਾਲ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿੱਧਾਂ ਦੀ ਮੰਡਲੀ ਨੂੰ ਜਿੱਤ ਲਿਆ, ਸਿੱਧਾਂ ਦੇ ਉੱਪਰ ਜਿੱਤ ਪ੍ਰਾਪਤ ਕਰ ਲਈ। ਕੀਤੀ ਕਿਵੇਂ? ਸ਼ਬਦ ਨਾਲ, ਕਿਸੇ ਕਰਾਮਾਤ ਨਾਲ ਨਹੀਂ, ਸ਼ਬਦ ਦੀ ਕਰਾਮਾਤ ਦੇ ਨਾਲ ਸਤਿਗੁਰਾਂ ਨੇ ਸਿੱਧਾਂ ਦੀ ਮੰਡਲੀ ਨੂੰ ਜਿੱਤ ਲਿਆ। ਇਸ ਤਰੀਕੇ ਦੇ ਨਾਲ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਪ੍ਰਚਾਰ ਫੇਰੀਆਂ ਕਰਦੇ ਨੇ। ਸਤਿਗੁਰੂ ਜੀ ਜਿੱਥੇ ਕਿਤੇ ਵੀ ਜਾਂਦੇ ਨੇ, ਉੱਥੇ ਸ਼ਬਦ ਦਾ ਉਪਦੇਸ਼ ਦਿੰਦੇ ਨੇ। ਤੇ ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਕੋਲ ਇੱਕ ਕਹਿੰਦੇ ਕਿਤਾਬ ਹੈ, ਭਾਵ ਪੋਥੀ ਹੈ। ਉਹ ਕਹਿੰਦੇ ਆਸਾ ਹੱਥ ਕਿਤਾਬ ਕਛ। ਆਸਾ ਦਾ ਅਰਥ ਹੁੰਦਾ ਡੰਡਾ। ਕਹਿੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਇੱਕ ਆਸਾ ਹੈ, ਉਹਨਾਂ ਦੇ ਕੋਲ ਹੱਥ ਵਿੱਚ ਫੜਿਆ ਹੋਇਆ ਡੰਡਾ ਹੈ। ਕਿਤਾਬ ਕਛ, ਕਿਤਾਬ ਦਾ ਅਰਥ ਹੈ ਪੋਥੀ। ਕਹਿੰਦੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਇੱਕ ਪੋਥੀ ਹੈ ਤੇ ਉਸ ਪੋਥੀ ਦੇ ਵਿੱਚ ਕੀ ਹੈ? ਉਸ ਪੋਥੀ ਦੇ ਵਿੱਚ ਹੈ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਜਿਹੜੇ ਸ਼ਬਦ ਉਚਾਰਨ ਕਰਦੇ ਨੇ, ਉਸ ਪੋਥੀ ਦੇ ਵਿੱਚ ਉਤਾਰ ਲੈਂਦੇ ਨੇ, ਲਿਖ ਲੈਂਦੇ ਨੇ। ਤੇ ਜਦੋਂ ਸਤਿਗੁਰੂ ਜੀ ਪ੍ਰਚਾਰ ਫੇਰੀਆਂ ਕਰਦੇ ਨੇ, ਵੱਖ-ਵੱਖ ਭਗਤ ਸਾਹਿਬਾਨਾਂ ਨੂੰ ਮਿਲਦੇ ਨੇ ਜਾਂ ਉਹਨਾਂ ਦੇ ਪੈਰੋਕਾਰਾਂ ਨੂੰ ਮਿਲਦੇ ਨੇ, ਤੇ ਉਥੋਂ ਸਤਿਗੁਰੂ ਜੀ ਜਿਹੜੀ ਗੁਰਮਤਿ ਦੀ ਕਸਵੱਟੀ ਦੇ ਉੱਪਰ ਖਰੀ ਉਤਰਦੀ ਹੈ ਬਾਣੀ, ਜਿਹੜੀ ਇੱਕ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਹੈ, ਉਹਨੂੰ ਸਤਿਗੁਰੂ ਜੀ ਉਸ ਪੋਥੀ ਦੇ ਵਿੱਚ ਲਿਖ ਲੈਂਦੇ ਨੇ। ਭਗਤ ਸਾਹਿਬਾਨ ਦੀ ਬਾਣੀ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਕੱਤਰ ਕੀਤੀ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਜੋਤੀ ਜੋਤ ਸਮਾਉਣ ਲੱਗਦੇ ਨੇ, ਆਪਣੀ ਗੁਰਗ ਆਪਣੀ ਗੁਰਗੱਦੀ ਦਾ ਨਸ਼ੀਨ ਧੰਨ ਗੁਰੂ ਅੰਗਦ ਪਾਤਸ਼ਾਹ ਜੀ ਦੂਜੇ ਪਾਤਸ਼ਾਹ ਜਦੋਂ ਗੁਰਗੱਦੀ ਉੱਪਰ ਬੈਠਦੇ ਨੇ, ਆਪਣੀ ਹਯਾਤੀ ਵਿੱਚ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਨੂੰ ਗੁਰਗੱਦੀ ਬਖਸ਼ਿਸ਼ ਕਰਦੇ ਨੇ। ਤੇ ਉਸ ਵਕਤ ਪੁਰਾਤਨ ਜਨਮ ਸਾਖੀ ਦੇ ਵਿੱਚ ਸਾਨੂੰ ਇਹ ਜ਼ਿਕਰ ਮਿਲਦਾ ਹੈ ਕਿ ਜਿਹੜੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ ਉਹਨਾਂ ਦੇ ਪਾਸ ਪੋਥੀ ਸੀ, ਕਹਿੰਦੇ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਉਹਨਾਂ ਨੇ ਸੌਂਪ ਦਿੱਤੀ। ਤਿਤ ਮਹਿਲ ਜੋ ਸ਼ਬਦ ਹੋਆ ਸੋ ਪੋਥੀ ਗੁਰੂ ਅੰਗਦ ਜੋਗ ਮਿਲੀ। ਭਾਵ ਜਿਹੜੀ ਉਹ ਪੋਥੀ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਕੋਲ, ਉਹ ਬਾਅਦ ਵਿੱਚ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸਤਿਗੁਰਾਂ ਨੇ ਸੌਂਪ ਦਿੱਤੀ। ਇਸੇ ਤਰ੍ਹਾਂ ਹੀ ਗੁਰੂ ਅੰਗਦ ਪਾਤਸ਼ਾਹ ਜੀ ਨੇ ਵੀ ਆਪਣੀ ਜ਼ਿੰਦਗੀ ਦੇ ਅੰਦਰ ਸਤਿਗੁਰਾਂ ਦੇ ਤਰੇਹਠ ਸ਼ਲੋਕ ਉਚਾਰਨ ਕੀਤੇ ਹੋਏ ਨੇ। ਸਤਿਗੁਰਾਂ ਨੇ ਉਸ ਪੋਥੀ ਦੇ ਵਿੱਚ ਆਪਣੇ ਵੀ ਸ਼ਲੋਕ ਲਿਖ ਲਏ ਤੇ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਤੇ ਭਗਤ ਸਾਹਿਬਾਨ ਦੀ ਬਾਣੀ ਨੂੰ ਵੀ ਉਸ ਪੋਥੀ ਦੇ ਵਿੱਚ ਇਕੱਤਰ ਕੀਤਾ, ਲਿਖਿਆ ਹੋਇਆ। ਉਸ ਤੋਂ ਬਾਅਦ ਗੁਰੂ ਅਮਰਦਾਸ ਪਾਤਸ਼ਾਹ ਜੀ ਕੋਲ ਪੋਥੀ ਆਉਂਦੀ ਹੈ, ਉਹ ਵੀ ਆਪਣੀ ਬਾਣੀ ਉਚਾਰਨ ਕਰਦੇ ਨੇ। ਫਿਰ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਕੋਲ ਆਉਂਦੀ ਹੈ, ਫਿਰ ਉਹ ਵੀ ਆਪਣੀ ਬਾਣੀ ਉਚਾਰਨ ਕਰਦੇ ਨੇ ਤੇ ਬਾਕੀ ਗੁਰੂ ਸਾਹਿਬਾਨ ਅਤੇ ਭਗਤ ਸਾਹਿਬਾਨ ਦੀ ਬਾਣੀ ਉਸ ਦੇ ਵਿੱਚ ਦਰਜ ਹੈ। ਹੁਣ ਵੇਖੋ ਸਾਧ ਸੰਗਤ ਜੀ, ਜਦੋਂ ਇਹ ਪੋਥੀ ਸਾਹਿਬ ਗੁਰੂ ਅਰਜਨ ਪਾਤਸ਼ਾਹ ਜੀ ਦੇ ਕੋਲ ਆਉਂਦੀ ਹੈ, ਜਦੋਂ ਗੁਰੂ ਅਰਜਨ ਪਾਤਸ਼ਾਹ ਜੀ ਗੁਰਗੱਦੀ ਦੇ ਉੱਪਰ ਬਿਰਾਜਮਾਨ ਹੁੰਦੇ ਨੇ, ਬੈਠਦੇ ਨੇ, ਸੁਭਾਇਮਾਨ ਹੁੰਦੇ ਨੇ, ਉਸ ਵਕਤ ਇਸ ਪੋਥੀ ਦਾ ਆਕਾਰ ਵੱਡਾ ਹੋ ਗਿਆ। ਫਿਰ ਸਤਿਗੁਰਾਂ ਨੇ ਇਹ ਵਿਉਂਤ ਬਣਾਈ ਕਿ ਇਸ ਪੋਥੀ ਨੂੰ ਗ੍ਰੰਥ ਦੇ ਵਿੱਚ ਬਦਲ ਦਿੱਤਾ ਜਾਏ, ਤਬਦੀਲ ਕਰ ਦਿੱਤਾ ਜਾਏ। ਭਾਵ ਇਸ ਪੋਥੀ ਦਾ ਆਕਾਰ ਵੱਡਾ ਹੋ ਗਿਆ ਹੈ, ਹੁਣ ਲੋੜ ਹੈ ਕਿ ਇਹਨੂੰ ਗ੍ਰੰਥ ਵਿੱਚ ਤਬਦੀਲ ਕੀਤਾ ਜਾਵੇ। ਫਿਰ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਕਹਿੰਦੇ ਉਸ ਵਕਤ ਉਹਨਾਂ ਦੇ ਰਿਸ਼ਤੇ ਵਿੱਚ ਮਾਮਾ ਜੀ ਲੱਗਦੇ ਨੇ ਭਾਈ ਗੁਰਦਾਸ ਜੀ, ਕਹਿੰਦੇ ਉਹਨਾਂ ਨੂੰ ਨਾਲ ਲੈ ਕੇ ਰਾਮਸਰ ਸਰੋਵਰ ਦੇ ਕੰਢੇ ਦੇ ਉੱਪਰ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਪਹਿਲੇ ਗੁਰੂ ਸਾਹਿਬਾਨ ਦੀ ਬਾਣੀ, ਭਗਤ ਸਾਹਿਬਾਨ ਦੀ ਬਾਣੀ ਤੇ ਆਪਣੀ ਬਾਣੀ ਨੂੰ ਉਸ ਗ੍ਰੰਥ ਦੇ ਵਿੱਚ ਭਾਈ ਗੁਰਦਾਸ ਜੀ ਕੋਲੋਂ ਲਿਖਾਉਣਾ ਸ਼ੁਰੂ ਕਰ ਦਿੰਦੇ ਨੇ। ਹੁਣ ਜਿਹੜੀ ਅਸੀਂ ਤਰਤੀਬ ਵੇਖਦੇ ਹਾਂ ਗੁਰਬਾਣੀ ਦੀ, ਇਹ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਦਿੱਤੀ ਹੋਈ ਹੈ। ਪਹਿਲਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਸ਼ਬਦ ਨੇ, ਫਿਰ ਗੁਰੂ ਅਮਰਦਾਸ ਪਾਤਸ਼ਾਹ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ, ਗੁਰੂ ਅਰਜਨ ਪਾਤਸ਼ਾਹ ਜੀ, ਇਹ ਸ਼ਬਦ ਜਿਹੜੇ ਸਾਨੂੰ ਮਿਲਦੇ ਨੇ। ਤੇ ਨੌਵੇਂ ਪਾਤਸ਼ਾਹ ਦੇ ਸ਼ਬਦ ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਾਅਦ ਵਿੱਚ ਦਮਦਮਾ ਸਾਹਿਬ ਵਿਖੇ ਉਸ ਬੀੜ ਦੇ ਵਿੱਚ ਦਰਜ ਕਰਵਾਏ ਨੇ। ਇਹ ਅਸੀਂ ਅੱਜ ਪਹਿਲੀ ਬੀੜ ਦੀ ਗੱਲ ਕਰ ਰਹੇ ਹਾਂ ਜਿਸ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਤਰਤੀਬ ਬਖਸ਼ਿਸ਼ ਕੀਤੀ ਹੈ। ਗੁਰੂ ਅੰਗਦ ਪਾਤਸ਼ਾਹ ਜੀ ਉਹਨਾਂ ਦੇ ਸ਼ਬਦ ਨਹੀਂ ਨੇ, ਉਹਨਾਂ ਦੇ ਕੇਵਲ ਤੇ ਕੇਵਲ ਤਰੇਹਠ ਸ਼ਲੋਕ ਨੇ, ਉਹ ਵਾਰਾਂ ਦੇ ਵਿੱਚ ਸਤਿਗੁਰਾਂ ਨੇ ਦਰਜ ਕੀਤੇ ਨੇ। ਹੁਣ ਵੇਖੋ ਜਿਹੜੀਆਂ ਵਾਰਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਬਾਈ ਵਾਰਾਂ ਨੇ, ਬਾਈ ਵਾਰਾਂ ਦੇ ਵਿੱਚੋਂ ਵੀਹ ਵਾਰਾਂ ਦੇ ਨਾਲ ਸ਼ਲੋਕ ਦਰਜ ਨੇ, ਦੋ ਵਾਰਾਂ ਦੇ ਨਾਲ ਸ਼ਲੋਕ ਦਰਜ ਨਹੀਂ। ਇੱਕ ਹੈ ਭਾਈ ਸੱਤਾ ਤੇ ਬਲਵੰਡ ਜੀ ਦੀ ਵਾਰ ਜੋ ਰਾਮਕਲੀ ਰਾਗ ਅੰਦਰ ਹੈ, ਇੱਕ ਹੈ ਬਸੰਤ ਕੀ ਵਾਰ ਜੋ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਰਚਨਾ ਦੁਆਰਾ ਉਚਾਰਨ ਕੀਤੀ ਹੋਈ ਹੈ। ਇਹਨਾਂ ਦੋਵਾਂ ਵਾਰਾਂ ਦੇ ਨਾਲ ਸ਼ਲੋਕ ਦਰਜ ਨਹੀਂ। ਵੈਸੇ ਜਿਹੜੀਆਂ ਵਾਰਾਂ ਨੇ, ਵਾਰਾਂ ਦਾ ਸਰੂਪ ਪੌੜੀਆਂ ਨੇ, ਜਿਹੜੇ ਸ਼ਲੋਕ ਨੇ ਨਾਲ ਦਰਜ ਕੀਤੇ ਹੋਏ, ਇਹ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਨਾਲ ਰਲਦੇ ਸ਼ਲੋਕ ਦਰਜ ਕੀਤੇ ਹੋਏ ਨੇ। ਤੇ ਜਿਹੜੇ ਸ਼ਲੋਕ ਵਾਰਾਂ ਨਾਲੋਂ ਵੱਧ ਗਏ, ਫਿਰ ਉਹ ਸਤਿਗੁਰਾਂ ਨੇ ਚੌਦਾਂ ਸੌ ਦਸ ਦੇ ਉੱਪਰ ਅਖੀਰ ਦੇ ਲਿਖਵਾ ਦਿੱਤੇ। ਉੱਤੇ ਸਿਰਲੇਖ ਵੀ ਅਸੀਂ ਪੜ੍ਹਦੇ ਹਾਂ, ਸ਼ਲੋਕ ਵਾਰਾਂ ਤੇ ਵਧੀਕ, ਭਾਵ ਵਾਰਾਂ ਨਾਲੋਂ ਵਧੇ ਹੋਏ ਸ਼ਲੋਕ ਸਤਿਗੁਰਾਂ ਨੇ ਉੱਥੇ ਦਰਜ ਕਰ ਦਿੱਤੇ। ਹੁਣ ਵੇਖੋ ਸਾਧ ਸੰਗਤ ਜੀ, ਇਹ ਜਿਹੜੀ ਤਰਤੀਬ ਹੈ ਇਹ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਦੇਣ ਹੈ। ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਅਨੁਸਾਰ ਕਹਿੰਦੇ ਲਗਭਗ ਡੇਢ ਕੁ ਸਾਲ ਦਾ ਸਮਾਂ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਕਰਨ ਵਾਸਤੇ ਭਾਈ ਗੁਰਦਾਸ ਜੀ ਨੂੰ ਲੱਗਾ ਹੈ। ਜਿਸ ਵਕਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਹੋ ਜਾਂਦੀ ਹੈ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਗੁਰਦੁਆਰਾ ਰਾਮਸਰ ਸਾਹਿਬ ਆਉਂਦੇ ਨੇ, ਰਾਮਸਰ ਸਰੋਵਰ ਦੇ ਕੰਢੇ ਦੇ ਉੱਪਰ ਆਉਂਦੇ ਨੇ, ਨਾਲ ਬਾਬਾ ਬੁੱਢਾ ਜੀ ਨੇ, ਹੋਰ ਸਿੰਘ ਨਾਲ ਆਉਂਦੇ ਨੇ ਤੇ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਦੇ ਸੀਸ ਦੇ ਉੱਪਰ ਸਰੂਪ ਨੂੰ ਰੱਖਦੇ ਨੇ ਤੇ ਆਪ ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਚੌਰ ਕਰਦੇ ਨੇ। ਬਾਬਾ ਬੁੱਢਾ ਜੀ ਉਹਨਾਂ ਦੇ ਸੀਸ ਉੱਪਰ ਆਦਿ ਬੀੜ ਦਾ, ਆਦਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਹੈ। ਸਤਿਗੁਰੂ ਜੀ ਚੌਰ ਕਰਦੇ ਤੁਰੇ ਜਾ ਰਹੇ ਨੇ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਜਿਹੜਾ ਸਤਿਗੁਰਾਂ ਨੇ ਬਣਵਾਇਆ ਹੋਇਆ ਹੈ, ਉਸ ਦੇ ਵਿੱਚ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਉਸ ਬੀੜ ਨੂੰ ਲੈ ਕੇ ਜਾਂਦੇ ਨੇ। ਕਹਿੰਦੇ ਉਸ ਵਕਤ ਜਦੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚ ਜਾਂਦੇ ਨੇ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਬਾਬਾ ਬੁੱਢਾ ਸਾਹਿਬ ਜੀ ਨੂੰ ਕਹਿੰਦੇ ਨੇ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਹੋ ਆਵਾਜ਼, ਸੁਣੈ ਸਭ ਪੰਥ। ਕਹਿੰਦੇ ਬੁੱਢਾ ਸਾਹਿਬ ਗ੍ਰੰਥ ਕੋ ਖੋਲਾ, ਲਿਹੋ ਆਵਾਜ਼, ਬੁੱਢਾ ਮੁਖ ਬੋਲਾ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਕਹਿੰਦੇ ਪਹਿਲੀ ਵਾਰ ਜਦੋਂ ਪ੍ਰਕਾਸ਼ ਹੋਇਆ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਹੁਕਮਨਾਮਾ ਲਿਆ, ਇਹ ਹੁਕਮਨਾਮਾ ਸਾਹਿਬ ਪਹਿਲੀ ਵਾਰ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਪਹਿਲੀ ਵਾਰ ਹੁਕਮਨਾਮਾ ਸਾਹਿਬ ਆਇਆ ਸੀ। ਉਸ ਵਕਤ ਵੇਖੋ ਸਾਧ ਸੰਗਤ ਜੀ, ਹਰ ਰੋਜ਼ ਹੁਣ ਉੱਥੇ ਸਤਿਗੁਰਾਂ ਦਾ ਆਦਿ ਬੀੜ ਦਾ ਪ੍ਰਕਾਸ਼ ਹੁੰਦਾ ਹੈ ਤੇ ਬਕਾਇਦਾ ਬਾਅਦ ਵਿੱਚ ਸੁਖਾਸਨ ਵੀ ਕੀਤਾ ਜਾਂਦਾ ਹੈ। ਕਹਿੰਦੇ ਜਦੋਂ ਬੀੜ ਦਾ ਸ਼ਾਮ ਨੂੰ ਸੁਖਾਸਨ ਕੀਤਾ ਜਾਂਦਾ ਹੈ ਤੇ ਬਾਬਾ ਬੁੱਢਾ ਜੀ ਨੇ ਅੱਜ ਪੁੱਛਿਆ, ਕਹਿੰਦੇ ਮਹਾਰਾਜ ਇਸ ਗ੍ਰੰਥ ਦੀ ਸੇਵਾ ਸੰਭਾਲ ਕਰਨੀ ਹੈ ਤੇ ਸੇਵਾ ਸੰਭਾਲ ਕਰਕੇ ਬਾਅਦ ਵਿੱਚ ਕਿੱਥੇ ਲੈ ਕੇ ਜਾਈਏ? ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਖਿਆ ਜਿੱਥੇ ਅਸੀਂ ਰਹਿੰਦੇ ਹਾਂ ਉੱਥੇ ਲੈ ਕੇ ਜਾਓ। ਸਤਿਗੁਰਾਂ ਨੇ ਉੱਥੇ ਪੀੜ੍ਹੇ ਦੇ ਉੱਪਰ, ਮੰਜੇ ਦੇ ਉੱਪਰ ਸਤਿਗੁਰਾਂ ਦੇ ਸਰੂਪ ਨੂੰ ਰਖਵਾ ਦਿੱਤਾ, ਉੱਥੇ ਸੁਸ਼ੋਭਿਤ ਕਰਵਾ ਦਿੱਤਾ ਸੁਖਾਸਨ ਵਾਸਤੇ। ਆਪ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਇਤਿਹਾਸ 'ਚ ਜ਼ਿਕਰ ਆਉਂਦਾ ਹੈ ਕਿ ਚਾਦਰ ਵਿਛਾ ਕੇ ਤੇ ਥੱਲੇ ਜਿਹੜਾ ਜ਼ਮੀਨ ਦੇ ਉੱਪਰ ਲੰਮੇ ਪੈਂਦੇ ਨੇ, ਆਪ ਉੱਥੇ ਆਰਾਮ ਕਰਦੇ ਨੇ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਇਹਨਾਂ ਬਾਣੀ ਦਾ ਸਤਿਕਾਰ ਕਰਦੇ ਨੇ। ਸੋ ਸਾਧ ਸੰਗਤ ਜੀ, ਅੱਜ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ ਤੇ ਇਸ ਇਹ ਜਿਹੜੀ ਦੇਣ ਹੈ ਇਹ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੀ ਦੇਣ ਹੈ, ਜਿਸ ਸਤਿਗੁਰਾਂ ਦੇ ਲੜ ਸਤਿਗੁਰਾਂ ਨੇ ਸਾਨੂੰ ਲਾਇਆ ਹੋਇਆ ਹੈ। ਹੁਣ ਵੇਖੋ ਸਾਧ ਸੰਗਤ ਜੀ, ਉਸ ਵਕਤ ਜਦੋਂ ਅਸੀਂ ਵੇਖਦੇ ਹਾਂ, ਉਸ ਵਕਤ ਵੀ ਕਹਿੰਦੇ ਲੋਕਾਂ ਨੇ ਆਪਣੀ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ। ਹੁਣ ਅਸੀਂ ਜਿਵੇਂ ਪੰਕਤੀਆਂ ਪੜ੍ਹਦੇ ਹਾਂ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੈ ਦਿਨ ਰਾਤ, ਜਾਂ ਹੋਰ ਅਨੇਕਾਂ ਪੰਕਤੀਆਂ ਅਸੀਂ ਪੜ੍ਹਦੇ ਹਾਂ, ਗੁਰਬਾਣੀ ਦੀਆਂ ਪੰਕਤੀਆਂ ਨਹੀਂ। ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਵੇਲੇ ਹੀ ਸਤਿਗੁਰਾਂ ਨੇ ਜਦੋਂ ਵੇਖਿਆ ਕਿ ਲੋਕ ਬਾਣੀ ਦੀ ਰੀਸ ਕਰ ਰਹੇ ਨੇ, ਸਤਿਗੁਰ ਦੀ ਬਾਣੀ ਦੀ ਰੀਸ ਕਰਦੇ ਨੇ, ਕੱਚ ਘਰੜ ਬੋਲ ਬੋਲਦੇ ਨੇ, ਤੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਖਿਆ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਤੇ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਵੀ ਕਹਿੰਦੇ ਨੇ, ਸਤਿਗੁਰ ਕੀ ਰੀਸੈ ਹੋਰ ਕੱਚ ਪਿੱਚ ਬੋਲਦੇ, ਛੇ ਕੂੜਿਆਰ ਕੂੜੇ ਝੜ ਪੜੀਐ। ਕਹਿੰਦੇ ਸਤਿਗੁਰ ਦੀ ਰੀਸ ਕਰਦੇ ਨੇ, ਕੱਚ ਘਰੜ ਬੋਲ ਲੋਕ ਲਿਖਦੇ ਨੇ, ਭਾਵ ਗੁਰੂ ਤੋਂ ਬਗੈਰ ਕੱਚੀ ਬਾਣੀ ਹੈ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਐਸੀ ਤਰਤੀਬ ਦਿੱਤੀ, ਐਸੀ ਬਾਣੀ ਦੀ ਤਰਤੀਬ ਦਿੱਤੀ, ਕੋਈ ਵੀ ਇੱਕ ਲਫ਼ਜ਼ ਨੂੰ, ਇੱਕ ਸ਼ਬਦ ਨੂੰ ਬਦਲ ਨਹੀਂ ਸਕਦਾ। ਬਕਾਇਦਾ ਹਰੇਕ ਸ਼ਬਦ ਦੇ ਵਿੱਚ ਗਿਣਤੀ ਦਿੱਤੀ ਹੋਈ ਹੈ। ਤੇ ਜਦੋਂ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਉਸ ਵਕਤ ਬੀੜ ਲਿਖਵਾ ਵੀ ਰਹੇ ਨੇ, ਤੇ ਉਸ ਵਕਤ ਕਹਿੰਦੇ ਕਾਹਨਾ ਪੀਲੂ ਛੱਜੂ ਸ਼ਾਹ ਹੁਸੈਨ, ਇਹ ਵੀ ਕਹਿੰਦੇ ਆਪਣੀ ਬਾਣੀ ਲੈ ਕੇ ਆਏ। ਤੇ ਗੁਰੂ ਅਰਜਨ ਪਾਤਸ਼ਾਹ ਜੀ ਨੂੰ ਕਹਿੰਦੇ ਸਾਨੂੰ ਪਤਾ ਲੱਗਾ ਤੁਸੀਂ ਗ੍ਰੰਥ ਤਿਆਰ ਕਰ ਰਹੇ ਹੋ, ਸਾਡੀ ਬਾਣੀ ਵੀ ਇਹਦੇ ਵਿੱਚ ਦਰਜ ਕਰ ਦਿਓ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਨੇ ਆਖਿਆ ਸੁਣਾਓ ਆਪਣੀ ਬਾਣੀ। ਜਦੋਂ ਬਾਣੀ ਸੁਣੀ, ਇਹਨਾਂ ਦੀ ਬਾਣੀ ਵਿੱਚ ਹੰਕਾਰ ਝਲਕ ਰਿਹਾ ਸੀ। ਗੁਰਮਤਿ ਦੀ ਕਸਵੱਟੀ ਦੇ ਉੱਪਰ, ਸੱਚ ਦੀ ਕਸਵੱਟੀ ਦੇ ਉੱਪਰ ਇਹਨਾਂ ਦੇ ਬੋਲ, ਇਹਨਾਂ ਦੀ ਬਾਣੀ ਖਰੀ ਨਹੀਂ ਸੀ ਉਤਰਦੀ। ਤੇ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਆਖਿਆ ਇਹ ਬਾਣੀ ਤੁਹਾਡੀ ਦਰਜ ਨਹੀਂ ਹੋ ਸਕਦੀ। ਫਿਰ ਕਹਿੰਦੇ ਉਹ ਇੱਥੋਂ ਚਲੇ ਗਏ ਤੇ ਉਹਨਾਂ ਨੇ ਵੀ ਜਾ ਕੇ ਬਾਦਸ਼ਾਹ ਦੇ ਕੋਲ ਸ਼ਿਕਾਇਤ ਲਾਈ, ਸਰਕਾਰਾਂ ਦੇ ਨਾਲ ਰਲ ਗਏ ਤੇ ਧੰਨ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਦੇ ਵਿੱਚ ਉਹਨਾਂ ਦਾ ਵੀ ਵਿੱਚ ਜਿਹੜਾ ਉਹ ਰੋਲ ਸੀ। ਹੁਣ ਵੇਖੋ ਸਾਧ ਸੰਗਤ, ਇਹ ਐਸਾ ਗ੍ਰੰਥ ਹੈ ਜਿਸ ਦੇ ਵਿੱਚ ਕੋਈ ਵੀ ਜਿਹੜਾ ਤਬਦੀਲੀ ਨਹੀਂ ਕਰ ਸਕਦਾ, ਕਿਉਂਕਿ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਨੇ ਐਸੀ ਜਿਹੜੀ ਉਹ ਤਰਤੀਬ ਦਿੱਤੀ ਹੋਈ ਹੈ, ਐਸੀ ਤਰਤੀਬ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਵਿੱਚ ਬਣਾਈ ਹੋਈ ਹੈ, ਕੋਈ ਤਬਦੀਲੀ ਨਹੀਂ ਕਰ ਸਕਦਾ। ਤੇ ਅੱਜ ਸਾਨੂੰ ਲੋੜ ਹੈ ਜਿਸ ਗ੍ਰੰਥ ਦੇ ਲੜ ਸਤਿਗੁਰਾਂ ਨੇ ਸਾਨੂੰ ਲਾਇਆ, ਜਿਸ ਬਾਣੀ ਦਾ ਸਤਿਕਾਰ ਸਤਿਗੁਰੂ ਆਪਣੇ ਤੋਂ ਵੀ ਵੱਧ ਕਰਦੇ ਨੇ, ਸ਼ਬਦ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦਾ ਸਤਿਕਾਰ। ਜੇ ਵੇਖੋ ਕਿਸੇ ਨੇ ਇੱਕ ਲਫ਼ਜ਼ ਬਦਲਣ ਦੀ ਵੀ ਗੱਲ ਕੀਤੀ, ਭਾਵੇਂ ਉਹ ਗੁਰੂ ਘਰ ਵਿੱਚ ਕਿਉਂ ਨਾ ਪੈਦਾ ਹੋਇਆ ਹੋਵੇ, ਭਾਵੇਂ ਉਹ ਗੁਰੂ ਦਾ ਪੁੱਤਰ ਹੀ ਕਿਉਂ ਨਾ ਹੋਵੇ, ਸਤਿਗੁਰੂ ਗੁਰੂ ਹਰਰਾਏ ਸਾਹਿਬ ਜੀ ਨੇ ਆਪਣੇ ਪੁੱਤਰ ਰਾਮ ਰਾਏ ਨੂੰ ਕਹਿ ਦਿੱਤਾ ਮੇਰੇ ਮੱਥੇ ਨਾ ਲੱਗੀ, ਕਿਉਂਕਿ ਉਹਨੇ ਇੱਕ ਲਫ਼ਜ਼, ਇੱਕ ਸ਼ਬਦ ਬਦਲ ਦਿੱਤਾ।
ਇਹਨਾਂ ਬਾਣੀ ਦਾ ਸਤਿਗੁਰੂ ਜੀ ਸਤਿਕਾਰ ਜਿਹੜਾ ਉਹ ਕਰਦੇ ਨੇ ਤੇ ਉਸ ਗ੍ਰੰਥ ਦਾ ਸਤਿਕਾਰ ਇੰਨਾ ਕੀਤਾ ਜਾਂਦਾ ਹੈ, ਹਰ ਰੋਜ਼ ਉੱਥੇ ਪ੍ਰਕਾਸ਼ ਕੀਤਾ ਜਾਂਦਾ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ। ਤੇ ਪਹਿਲੇ ਗ੍ਰੰਥੀ ਨੇ ਧੰਨ ਬਾਬਾ ਬੁੱਢਾ ਸਾਹਿਬ। ਹੁਣ ਵੇਖੋ, ਗ੍ਰੰਥੀ ਸਿੰਘਾਂ ਦਾ ਵੀ ਉਸ ਦਿਨ ਜਨਮ ਹੋਇਆ ਜਿਸ ਦਿਨ ਪਹਿਲਾ ਪ੍ਰਕਾਸ਼ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੀਤਾ ਗਿਆ। ਹੁਣ ਅੱਜ ਗ੍ਰੰਥੀ ਸਿੰਘ ਵੀ ਨੇ ਜਿਹੜੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਚੰਗੀ ਤਰ੍ਹਾਂ ਸੇਵਾ ਸੰਭਾਲ ਕਰਨ, ਕਿਉਂਕਿ ਗ੍ਰੰਥੀ ਦਾ ਅਰਥ ਹੀ ਇਹ ਹੈ ਕਿ ਜਿਹੜਾ ਗ੍ਰੰਥ ਨੂੰ ਜਾਣਨ ਵਾਲਾ ਹੈ, ਜਿਹਨੂੰ ਪਤਾ ਹੋਵੇ ਗ੍ਰੰਥ ਵਿੱਚ ਕੀ ਲਿਖਿਆ ਹੈ। ਤੇ ਜਿਹਨੂੰ ਅੱਜ ਕੱਲ੍ਹ ਪਤਾ ਕੋਈ ਨਹੀਂ, ਉਹ ਵੀ ਅੱਜ ਕੱਲ੍ਹ ਗ੍ਰੰਥੀ ਬਣਿਆ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਬਾਰੇ ਕੋਈ ਜਾਣਕਾਰੀ ਨਹੀਂ, ਕਿੰਨੇ ਰਾਗ ਨੇ, ਕਿੰਨੇ ਭਗਤ ਸਾਹਿਬਾਨ, ਕਿੰਨੇ ਗੁਰੂ ਸਾਹਿਬਾਨ, ਕੁੱਲ ਕਿੰਨੇ ਮਹਾਂਪੁਰਖਾਂ ਦੀ ਬਾਣੀ ਦਰਜ ਹੈ, ਕਈ ਵਾਰ ਪਤਾ ਨਹੀਂ ਹੁੰਦਾ। ਤੇ ਆਪਣੇ ਆਪ ਨੂੰ ਅਸੀਂ ਗ੍ਰੰਥੀ ਖਵਾ ਰਹੇ ਹੁੰਦੇ ਹਾਂ। ਗ੍ਰੰਥੀ ਦਾ ਮਤਲਬ ਹੈ ਜਿਹੜਾ ਗ੍ਰੰਥ ਨੂੰ ਜਾਣਨ ਵਾਲਾ ਹੈ, ਜਿਹਨੂੰ ਪਤਾ ਹੋਵੇ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕੀ ਕਹਿੰਦੀ ਹੈ, ਗੁਰਬਾਣੀ ਦਾ ਉਪਦੇਸ਼ ਕੀ ਕਹਿੰਦਾ ਹੈ। ਤੇ ਗੁਰਬਾਣੀ ਨੂੰ ਅਸਲ ਵਿੱਚ ਮੰਨਣਾ ਇਹੀ ਹੈ, ਗੁਰਬਾਣੀ ਨੂੰ ਅਸਲ ਵਿੱਚ ਮੱਥਾ ਟੇਕਣਾ। ਸਤਿਗੁਰੂ ਜੀ ਕਹਿੰਦੇ ਇਹੀ ਨੇ ਤੁਧਨੋ ਨਿਮਣ ਮੰਨਣ ਤੇਰਾ ਨਾਉ। ਅਸਲ ਵਿੱਚ ਗੁਰਬਾਣੀ ਦੇ ਹੁਕਮ ਨੂੰ ਮੰਨਣਾ ਇਹੀ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਣਾ। ਸੋ ਸਾਧ ਸੰਗਤ ਜੀ, ਐਵੇਂ ਨਾ ਭਟਕਦੇ ਫਿਰੀਏ, ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਛੱਡ ਕੇ ਹੋਰਨਾਂ ਦੀ ਸ਼ਰਨ ਨਾ ਲੈਂਦੇ ਫਿਰੀਏ, ਹੋਰਨਾਂ ਮੜੀਆਂ ਦੇ, ਕਬਰਾਂ ਤੇ, ਡੇਰੇਦਾਰਾਂ ਦੇ ਕੋਲ ਨਾ ਜਾਂਦੇ ਫਿਰੀਏ। ਸਾਡੇ ਕੋਲ ਇਹੋ ਜਿਹਾ ਗੁਰੂ ਗ੍ਰੰਥ ਸਾਹਿਬ, ਇਹੋ ਜਿਹਾ ਖਜ਼ਾਨਾ ਹੈ ਜਿਹੜਾ ਜੁਗੋ ਜੁਗ ਅਟਲ ਰਹਿਣ ਵਾਲਾ ਹੈ ਤੇ ਸਭ ਕੁਝ ਹੀ ਸਾਨੂੰ ਇੱਥੋਂ ਮਿਲਦਾ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਗੁਰੂ ਗ੍ਰੰਥ ਸਾਹਿਬ ਤੋਂ ਹੀ ਸਾਨੂੰ ਸਭ ਕੁਝ ਪ੍ਰਾਪਤ ਹੁੰਦਾ ਹੈ। ਸੋ ਸਾਧ ਸੰਗਤ ਜੀ, ਸਤਿਗੁਰ ਜੀ ਮਿਹਰ ਕਰਨ, ਅਸੀਂ ਵੀ ਐਸੇ ਗੁਰੂ ਦੇ ਲੜ ਲਾ ਕੇ, ਸ਼ਬਦ ਗੁਰੂ ਦੇ ਲੜ ਲਾ ਕੇ ਤੇ ਆਪਣਾ ਇਸ ਸੰਸਾਰ ਸਾਗਰ ਤੋਂ, ਭਵਜਲ ਸਾਗਰ ਤੋਂ ਸਾਡਾ ਵੀ ਪਾਰ ਉਤਾਰਾ ਜਿਹੜਾ ਉਹ ਹੋ ਜਾਵੇ। ਸੋ ਸਾਧ ਸੰਗਤ ਜੀ, ਵਿਚਾਰਾ ਕਰਦਿਆਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਆਉਣ, ਲੱਖ ਲੱਖ ਮੁਬਾਰਕਾਂ ਹੋਣ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।